ਲਓ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮਿੱਟੀ ਚੱਕਣ ਦਾ ਕੰਮ ਫੇਰ ਸਟਾਰਟ ਕਰਿਆ ਜੀ ਅੱਜ। ਤਰੀਕ ਹੋ ਗਈ ਅੱਜ ਬਾਈ ਪੰਜ ਦੋ ਹਜ਼ਾਰ ਪੱਚੀ। ਚੈੱਕ ਕਰ ਸਕਦੇ ਤੁਸੀਂ, ਮਸ਼ੀਨ ਚੱਲੀ ਜਾਂਦੀ ਹੈ ਜੀ। ਮਿੱਟੀ ਚੱਕਣ ਦਾ ਕੰਮ ਸਟਾਰਟ ਕਰਿਆ ਜੀ। ਪਿਛਲੇ ਸਾਲ ਵੀ ਚੱਕੀ ਸੀ ਦੋ ਹਜ਼ਾਰ ਚੌਵੀ ਚ। ਇਹਦੇ ਬਰਾਬਰ ਕਰਿਆ ਜੀ, ਘੱਟੋ ਘੱਟ ਦੋ ਫੁੱਟ ਉੱਚਾ ਸੀਗਾ ਜੀ ਇਹ। ਮਸ਼ੀਨ ਚੱਲੀ ਜਾਂਦੀ ਹੈ ਜੇਸੀਬੀ। ਪਿਛਲੇ ਸਾਲ ਆਹ ਮੂੰਗੀ ਵਾਲੇ 'ਚ ਵੀ ਚੱਕੀ ਸੀਗੀ ਜੀ ਮਿੱਟੀ। ਇਹੀ ਮਿੱਟੀ ਨਿਕਲਦੀ ਹੈ ਜੀ। ਇੰਨੀ ਮਿੱਟੀ ਚੱਕਦੇ ਆ ਜੀ, ਲਗਭਗ ਦੋ ਫੁੱਟ ਆ ਜੀ। ਦੋ ਫੁੱਟ ਮਿੱਟੀ ਚੱਕਦੇ ਆ ਜੀ। ਪਿਛਲੇ ਸਾਲ ਵੀ ਚੱਕੀ ਸੀਗੀ ਜੀ, ਐਤਕੀ ਵੀ ਚੱਕੀ ਜਾਂਦੇ ਆ ਜੀ ਮਿੱਟੀ। ਵਾਹਣ ਉੱਚਾ ਸੀਗਾ ਜੀ, ਘੱਟੋ ਘੱਟ ਦੋ ਫੁੱਟ ਜੀ, ਪਾਣੀ ਟੁੱਟ ਜਾਂਦਾ ਸੀਗਾ ਜੀ। ਇੰਨੀ ਮਿੱਟੀ ਚੱਕੀ ਹੈ ਜੀ, ਦੋ ਫੁੱਟ। ਮੂੰਗੀ ਵਾਲੇ ਦੇ ਬਰਾਬਰ ਕਰਨਾ ਜੀ। ਧੰਨਵਾਦ ਜੀ।